मेरे देश की धरती, ओ मेरे देश की धरती, सोना उगले उगले हीरे मोती, मेरे देश की धरती।
ਮੇਰੇ ਦੇਸ਼ ਦੀ ਧਰਤੀ, ਮੇਰੇ ਦੇਸ਼ ਦੀ ਧਰਤੀ, ਸੋਨਾ ਉਗਲੇ ਉਗਲੇ ਹੀਰੇ ਮੋਤੀ, ਮੇਰੇ ਦੇਸ਼ ਦੀ ਧਰਤੀ, ਮੇਰੇ ਦੇਸ਼ ਦੀ ਧਰਤੀ।
ਇਹ ਗੀਤ ਆਜ਼ਾਦੀ ਦਿਹਾੜੇ ਅਤੇ ਗਣਤੰਤਰ ਦਿਹਾੜੇ ਮੌਕੇ ਸਹਿਜੇ ਸੁਣੇ ਜਾ ਸਕਦੇ ਨੇ, ਪਰ ਸਾਡੇ ਦੇਸ਼ ਦੀ ਧਰਤੀ ਤੇ ਹੁਣ ਵੀ ਗਰੀਬੀ, ਅਨਪੜ੍ਹਤਾ, ਬੇਰੋਜ਼ਗਾਰੀ ਤੇ ਨਸ਼ਾ ਵਰਗੀਆਂ ਬੁਰਾਈਆਂ ਦਾ ਬੂਟਾ ਪਲ ਰਿਹਾ ਹੈ। ਅਮੀਰ ਤੇ ਗਰੀਬ ਵਿੱਚ ਪਾੜਾ ਬਹੁਤ ਜ਼ਿਆਦਾ ਵੱਧ ਗਿਆ ਹੈ। ਕਰੋੜਾਂ ਲੋਕ ਹੁਣ ਵੀ ਢਿੱਡ ਭਰ ਕੇ ਖਾਣਾ ਖਾਣ ਤੋਂ ਮੁਹਤਾਜ ਨੇ। ਹੁਣ ਵੀ ਸੈਂਕੜੇ ਲੋਕਾਂ ਦੀ ਮੌਤ ਭੁੱਖ ਕਾਰਨ ਹੁੰਦੀ ਹੈ। ਸਤਾਹਠ ਵਰ੍ਹਿਆਂ ਬਾਅਦ ਵੀ ਤਸਵੀਰ ਬਹੁਤ ਬਦਲੀ ਨਹੀਂ ਹੈ।
नहीं मैम, आज हमको कुछ भी नहीं महसूस हो रहा, हमको तो और परेशानी महसूस हो रहा है। कोई नहीं मिली है। जो भी है पहले से, जो आज़ादी पहले था, जो सुकून पहले थी, वो सुकून अब नहीं रह गई है। अब तो और बर्बादी ही हो रही है।
ਮੈਮ, ਆਜ਼ਾਦੀ ਦੀ ਜਿੱਥੇ ਤੱਕ ਗੱਲ ਹੁੰਦੀ ਹੈ, ਆਪਣਾ ਇਹੀ ਆਉਂਦਾ ਵੀ ਡਿਵੈਲਪਮੈਂਟ ਹੋਈ ਜਾ ਰਹੀ ਹੈ, ਆਪਣਾ ਦੇਸ਼ ਅੱਗੇ ਵਧੀ ਜਾ ਰਿਹਾ, ਜਿਵੇਂ ਵੀ ਵੱਧ ਰਿਹਾ, ਠੀਕ ਹੈ ਜੀ, ਤੇ ਸਰਕਾਰਾਂ ਬਦਲ ਰਹੀਆਂ, ਸਭ ਕੁਝ ਬਦਲ ਰਿਹਾ, ਪਰ ਜਿੱਥੇ ਤੱਕ ਆਮ ਆਦਮੀ ਦੀ ਗੱਲ ਆਉਂਦੀ ਹੈ, ਉਹ ਘੁੰਮ ਫਿਰ ਕੇ ਉੱਥੇ ਹੀ ਹੈ। ਜਦੋਂ ਜਦੋਂ ਸ਼ੁਰੂ ਹੋਇਆ ਸੀ ਆਜ਼ਾਦੀ ਦਾ ਦੌਰ, ਉਦੋਂ ਵੀ ਉੱਥੇ ਸੀਗਾ, ਤੇ ਜੇ ਆਪਾਂ ਦੇਖੀਏ ਤਾਂ ਹੁਣ ਵੀ ਉੱਥੇ ਹੀ ਆ, ਹੁਣ ਵੀ ਉੱਥੇ ਹੀ ਘੁੰਮ ਰਿਹਾ। ਗਰੀਬੀ, ਗਰੀਬ ਆਦਮੀ ਉਦੋਂ ਵੀ ਉੱਥੇ ਸੀ। ਸਗੋਂ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਗਰੀਬ ਆਦਮੀ ਦੀ ਕਿਤੋਂ ਵੀ ਡਿਵੈਲਪਮੈਂਟ ਨਹੀਂ ਹੋ ਰਹੀ, ਉਹ ਘੁੰਮ ਫਿਰ ਕੇ ਫੇਰ ਉੱਥੇ ਹੀ ਉਨੇ ਦਾ ਉਨਾ ਗਰੀਬ ਹੀ ਹੈ, ਕਿਤੇ ਵੀ ਵਾਧਾ ਨਹੀਂ ਹੋ ਰਿਹਾ ਉਹਦਾ ਕਿਸੇ ਵੀ ਫੀਲਡ ਵਿੱਚ।
ਗਰੀਬੀ ਸ਼ੁ- ਸ਼ੁਰੂ ਹੀ ਇਦਾਂ ਹੀ ਹੋਈ ਸੀਗੀ, ਇਹਦੀ ਕੋਈ ਮਤਲਬ ਡਿਵੈਲਪਮੈਂਟ ਨਹੀਂ ਹੋਈ, ਜਿੱਦਾਂ ਹੈ ਉਦਾਂ ਹੀ ਹੈ ਸ਼ੁਰੂ ਤੋਂ ਹੀ। ਚੋਣਾਂ ਹੁੰਦੀਆਂ ਨੇ, ਸਰਕਾਰਾਂ ਚੇਂਜ ਹੋ ਜਾਂਦੀਆਂ ਨੇ, ਪਰ ਗਰੀਬੀ ਉੱਥੇ ਦੀ ਉੱਥੇ ਹੀ ਹੈ। ਉਹਨਾਂ ਤੇ ਕੋਈ ਅਸਰ ਨਹੀਂ, ਧਿਆਨ ਨਹੀਂ ਦਿੰਦਾ ਹੈ ਕੋਈ।
ਇੱਕ ਸੌ ਵੀਹ ਕਰੋੜ ਦੀ ਆਬਾਦੀ ਵਿੱਚ ਗਿਆਨ ਦੀ ਰੌਸ਼ਨੀ ਹਰ ਸ਼ਖਸ ਤੱਕ ਨਹੀਂ ਪਹੁੰਚੀ ਹੈ। ਸਕੂਲਾਂ ਕਾਲਜਾਂ ਦੀ ਘਾਟ, ਜਿੱਥੇ ਸਕੂਲ ਕਾਲਜ ਮੌਜੂਦ ਵੀ ਨੇ, ਉਸ ਥਾਂ ਤੇ ਚੰਗੀ ਪੜ੍ਹਾਈ ਨਾ ਹੋਣਾ। ਲੱਖਾਂ ਬੱਚਿਆਂ ਦੀ ਜ਼ਿੰਦਗੀ ਹੁਣ ਵੀ ਬਾਲ ਮਜ਼ਦੂਰੀ 'ਚ ਬੀਤ ਰਹੀ ਹੈ। ਜੋ ਤਬਕਾ ਪੜ੍ਹ ਲਿਖ ਵੀ ਗਿਆ ਹੈ, ਉਸ ਲਈ ਨੌਕਰੀਆਂ ਤੇ ਰੋਜ਼ਗਾਰ ਦਾ ਹਾਲ ਵੇਖ ਕੇ ਮਨ ਵਿੱਚ ਸੈਂਕੜੇ ਸਵਾਲ ਪੈਦਾ ਹੁੰਦੇ ਨੇ।
ਆਜ਼ਾਦੀ ਦੇ ਸਤਾਹਠ ਸਾਲਾਂ ਬਾਅਦ ਮੈਂ ਆਪਣੇ ਆਪ ਨੂੰ ਕੋਈ ਖਾਸ ਆਜ਼ਾਦ ਮਹਿਸੂਸ ਨਹੀਂ ਕਰਦਾ, ਕਿਉਂਕਿ ਅੱਜ ਦੇ ਦੌਰ 'ਚ ਪੜ੍ਹੇ ਲਿਖੇ ਇਨਸਾਨ ਵੀ ਬੇਰੁਜ਼ਗਾਰ ਨੇ, ਕੋਈ ਨੌਕਰੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਪਰ ਦੇਸ਼ ਅੱਗੇ ਵਧ ਰਿਹਾ, ਪਿੱਛੇ ਨਹੀਂ ਦੇਖ ਰਿਹਾ ਵੀ ਕੀ ਹੋ ਰਿਹਾ।
ਨਾਰਮਲ ਅਸੀਂ ਦੇਖਦੇ ਹਾਂ, ਟ੍ਰੈਫਿਕ ਲਾਈਟ ਤੇ ਜਾਂਦੇ ਹਾਂ, ਛੋਟੇ ਛੋਟੇ ਬੱਚੇ ਬਿਲਕੁਲ ਐਨ, ਕੋਈ ਉਹਨਾਂ ਦੇ ਫਿਊਚਰ ਨਹੀਂ ਆ, ਕੋਈ ਉਹਨਾਂ ਦਾ ਕਰੀਅਰ ਨਹੀਂ ਆ, ਨਾ ਕੁਝ ਗਵਰਨਮੈਂਟ ਕਰ ਰਹੀ ਆ ਕਿ ਉਹਨਾਂ ਦੀ ਹੈਲਪ ਕਰਨ, ਕੁਝ ਵੀ ਨਹੀਂ ਆ ਸਭ।
ਨਹੀਂ ਹੈ।
ਬਚਪਨ ਨਹੀਂ, ਛੋਟੇ ਬੱਚਿਆਂ ਨੂੰ ਕੰਮ ਕਰਾਇਆ ਜਾਂਦਾ ਹੈ ਸ਼ੋਪਸ ਦੇ ਵਿੱਚ, ਹੈ ਨਾ? ਤੁਸੀਂ ਦੇਖ ਸਕਦੇ ਹੋ। ਮੈਨੂੰ ਨਹੀਂ ਲੱਗਦਾ ਉਹਨਾਂ 'ਚ ਹੈ।
ਦੇਸ਼ ਦਾ ਅੰਨਦਾਤਾ ਹੱਡ ਤੋੜ ਮਿਹਨਤ ਕਰਕੇ ਮੁਲਕ ਦੀ ਭੁੱਖ ਮਿਟਾਉਂਦਾ ਹੈ। ਭਾਰਤ ਦੀ ਸੱਠ ਫੀਸਦ ਆਬਾਦੀ ਖੇਤੀ ਦੇ ਕਿੱਤੇ ਨਾਲ ਜੁੜੀ ਹੋਈ ਹੈ। ਪਿਛਲੇ ਇੱਕ ਦਹਾਕੇ ਵਿੱਚ ਲੱਖਾਂ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ। ਕਹਿੰਦੇ ਨੇ ਗਰੀਬੀ ਹਰ ਪਰੇਸ਼ਾਨੀ ਦੀ ਜੜ ਹੁੰਦੀ ਹੈ। ਬੇਰੋਜ਼ਗਾਰੀ ਵੀ ਇਸ ਵਿੱਚ ਮੁੱਖ ਹੈ। ਬੇਰੋਜ਼ਗਾਰੀ ਦਾ ਸੀਟਾ ਮੁਲਕ ਭੁਗਤਦਾ ਵੀ ਆਇਆ ਹੈ, ਹਿੰਸਾ ਅਤੇ ਨਸ਼ੇ ਦੇ ਰੂਪ 'ਚ। ਪੰਜ ਦਰਿਆਵਾਂ ਦੀ ਧਰਤੀ ਪੰਜਾਬ ਵਿੱਚ ਛੇਵਾਂ ਦਰਿਆ ਨਸ਼ੇ ਦਾ ਹੀ ਵਗ ਰਿਹਾ ਹੈ। ਹਾਲ ਹੀ ਵਿੱਚ ਆਈਆਂ ਰਿਪੋਰਟਾਂ ਨੇ ਪੰਜਾਬ ਨੂੰ ਨਸ਼ਾਖੋਰ ਸੂਬਾ ਐਲਾਨ ਦਿੱਤਾ। ਪੁਲਿਸ ਨੇ ਮੁਹਿੰਮ ਚਲਾਈ ਤਾਂ ਲੱਖਾਂ ਲੀਟਰ ਸ਼ਰਾਬ ਦੇ ਨਾਲ-ਨਾਲ ਜਾਨਲੇਵਾ ਨਸ਼ਿਆਂ ਦੀ ਖੇਪ ਬਰਾਮਦ ਹੋਈ। ਸਾਡੀ ਜਵਾਨੀ ਨੂੰ ਖੋਰਾ ਲਾਉਂਦੀਆਂ ਬੁਰਾਈਆਂ ਛੇ ਦਹਾਕਿਆਂ ਬਾਅਦ ਖਤਮ ਹੋਣ ਦੀ ਥਾਂ ਵੱਧ ਰਹੀਆਂ ਨੇ। ਵੱਡਾ ਸਵਾਲ ਇਹੀ ਹੈ ਕਿ ਅਸਲ 'ਚ ਅਸੀਂ ਆਜ਼ਾਦ ਹਾਂ?